ਇਸ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸ਼ਹਿਰ ਕਰਨਾ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨ ਜਨਾਨੀ ਦੀ ਵੀ ਪੂਰੀ ਮਾਰ ਕੇ ਸੱਟਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮਨ ਲਾਦਾ ਜੀ ਮੂੰਹ ਤੇ ਸੱਟਾਂ ਨੇ ਮਨ ਲਾਦਾ ਲਵੇ ਰੱਸੀ ਪਈ ਆ ਮਨ ਤਾਂ ਲਾਦਾ ਵੀ ਫਾਹਾ ਦੇ ਕੇ ਮਾਰੀ ਆ ਇਹ ਆ ਸਿਰ ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇਥੇ ਮੁੰਡਾ ਲੱਦਾ ਹੈਣੇ ਤੋਂ ਜਾ ਰਿਹਾ ਤੇ ਉਹਨੇ ਜਾ ਦੇਖਿਆ ਇਥੇ ਡੌਟੇ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਭਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜੇ ਤੁਸੀਂ ਆ ਕੇ ਦੇਖੇ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ ਤੇ ਫੋਨ ਕਰਿਆ ਜੀ ਫਿਰ ਚੌਂਕੀ ਵਾਲੇ ਮੁੰਡਾ ਮੁਨਸੀ ਆਇਆ ਜੀ ਫਿਰ ਇੰਚਾਰਜ ਮੈਡਮ ਆ ਗਏ ਜੀ ਬਸ ਅਸੀਂ ਤਾਂ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਫੋਟ ਆਈਡੀਆ ਇਹ ਆਈਡੀਆ ਤਾਂ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਆਇਆ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਗਾੜੀ ਚ ਆਪਾਂ ਕਹਿ ਸਕਦੇ ਹਾਂ ਫਿਰ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਵੀ ਕਤਲ ਆ ਕੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਟੈਂਪੋ ਦੀ ਨਿਸ਼ਾਨੀ ਵੀ ਸੀ ਇੱਥੇ ਰਸਿਆ ਪਿਆ ਤੇ ਆ ਦਾਣੇ ਜੇ ਪਹਿਤਾਂ ਲੀਹੀਆਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸ ਦੇਗਾ ਵਾਕਈ ਹੁਣ ਪੁਲਿਸ ਦਾ ਮੈਂਟਿਕ ਵਸ ਕੇ ਇਹ ਕਰੂਗੀ ਕਿ ਕਿਉਂਕਿ ਬਕਤੀ ਘਾਤ ਪੁਲਿਸ ਕੋਲ ਚਲਿਆ ਗਿਆ ਕਿ ਨਾ ਜੀ ਅੱਜ ਤਾਂ ਇੱਕ ਚਿਰ ਸਰਪੰਚ ਨੂੰ ਬੋਣ ਦਾ ਸਰਪੰਚ ਨੇ ਚਲੋ ਚੌਂਕੀ ਨੂੰ 갔다 ਜੀ ਸਾਨੂੰ ਜੀ ਸਵੇਰੇ ਪਾਉਣੇ ਕਿ 6 ਵਜੇ ਭੁੰਗਿਆ ਠੀਕ ਆ ਵੀ ਆਪਣੇ ਚੋਈ ਕੁਾਰ ਘਰਾਂ ਦੇ ਲਵੇ ਡੱਡ ਬਹੁਤੀ ਗਈ ਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਤੀ ਪਈ ਸੀ ਹਾਂ ਜੀ ਫੋਟਾ ਫਟਾ ਖਿੱਚਿਆ ਤੇ ਫੋਨ ਕਰੇ ਜੀ ਇਹ ਮਤਲਬ ਪਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਗਸ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਸੀ ਸੱਟਾਂ ਸੱਤ ਲੱਗੀਆਂ ਹੋਈਆਂ ਨੇ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਕਖੜਰੇ ਇੱਧਰ ਪੁੱਸਰੇ ਦੇ ਦੇਖ ਰਹੇ ਤੇ ਵੀ ਕੀ ਕੀ ਗੱਲ ਹੋਈ ਹੈ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਮੂੰਹ ਘਰਸਾ ਹੋਆ ਸੀ ਸਾਕਾ ਬੇਰ ਕਰਕੇ ਹਾਂ ਕਿਸੇ ਪਿੰਡ ਦੇ ਸਰਪੰਚ ਨੂੰ ਲੱਗਦਾ ਕਿ ਹੋਈ ਆਪਣੇ ਇਧਰ ਏਰੀ ਏਰੀ ਨਹੀਂ ਜੀ ਨਹੀਂ ਆਪਣੇ ਏਰੀ ਦਾ ਲੱਗ ਨਹੀਂ ਨਹੀਂ ਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਉਹ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਹਿਤਨਾ ਪਹਿਲੀ ਤਫਤੀਸ਼ ਜੀ ਹਜੇ ਕੋਈ ਇਹਦਾ ਮੰਨ ਲੋ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦੇ ਨਿਸ਼ਾਨ ਹੈਗੇ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਇੱਕ ਪਿਆ ਸੀਗਾ ਅਗੇ ਲੱਗਿਆ ਜਿਨੇ ਦੋਸਤਾਂ ਨੇ ਦੇਖਿਆ ਆਪਣੇ ਏਰੀਏ ਤੇ ਲੱਭਿੰਦੇ ਨਹੀਂ ਨਹੀਂ ਆਪਣੇ ਏਰੀਏ ਤੇ ਹਾਂ ਇਹਦਾ ਹੁਣ 72 ਘੰਟੇ ਬਾਅਦ ਤੇ ਰੱਖਾਂਗੇ ਸਨਾਰ ਤੇ ਬਾਅਦ ਤੇ ਪੁੱਛਾਂਗੇ ਕੀ ਕਰੀਏ ਨੂੰ ਚੁਸਰ ਕਰਤਾ ਹਾਂਜੀ ਹਾਂਜੀ ਕਰਤਾ ਕਰਤਾ ਮਾਫ ਕਰਦਾ ਉਹਨੂੰ ਕਰਤਾ ਕਿਹਦੀ ਹੋਂ ਕਰੇ